ਸੋ ਮੌਲਕ ਸਾਹਿਬ ਕਹਿੰਦੇ ਸੀ ਕਹਿੰਦੇ ਮਾਨ ਸਾਹਿਬ ਨੂੰ ਫੋਨ ਕਰਕੇ ਦੱਸਿਓ ਕਿ ਤੁਹਾਨੂੰ ਕਹੇ ਜਾ ਰਿਸਪੌਂਸ ਮਿਲਿਆ ਜੈਤੋ ਵਾਲਿਆਂ ਤੋਂ ਸਾਰਿਆਂ ਤੋਂ ਪਰਮੈਂ ਗੱਲ ਦੱਸਣੀ ਚਾਹੁੰਨਾ ਮੌਲਕ ਸਾਹਿਬ ਕਿ ਲੈ ਮਾਨ ਸਾਹਿਬ ਦਾ ਫੋਨ ਵੀ ਆ ਗਿਆ ਕਿਆ ਬਾਤ ਹੈ ਹਲੋ ਸਸਿਕਾ ਜੀ ਮਾਨ ਸਾਹਿਬ ਠੀਕ ਹੈ ਜੀ ਮੈਂ ਤੁਹਾਡਾ ਨਾਂ ਹੀ ਲਿਆ ਤੇ ਉਹਦੀ ਤੁਹਾਡਾ ਫੋਨ ਵੱਜ ਗਿਆ ਸਾਡਾ ਇੱਕ ਮਿਸ ਕਾਲ ਹੋ ਗਈ ਨਾ ਕੋਈ ਕਾਨਫਰੈਂਸ ਕੋਲ ਦੇ ਜੀ ਜੀ ਮੈਂ ਜੈਤੋਂਾਂ ਜੈਤੋਂ ਹੁਣ ਅੱਛਾ ਅੱਜ ਆਜੇ ਦੱਸ ਦੋ ਫਿਰ ਭਾਈ ਮਾਨ ਸਾਹਿਬ ਨੂੰ ਵੀ ਜੈਤੋਂ ਕਿਹਾ ਉਹ ਉਹ ਯਾਰਾ ਕੋਟ ਕੋਟ ਪਾਣੀ ਚ ਰੈਲੀ ਕਰਨ ਆਏ। ਆਜੀ ਇੱਕ ਸੌਲਵ ਸਮੱਸਿਆ। ਕੱਲ ਦੀ ਸੌਲਵ ਸਮੱਸਿਆ ਕਹਿੰਦੇ ਸਭ ਅਸੀਂ ਨੇ। ਜਿੱਤੇ ਆਇਆ ਜੀ ਉੱਥੇ ਤਾਂ ਕੋਟ ਕੋਟ ਸੀ। ਤੇ ਉਹ ਜੀ ਦਾ ਤਰ੍ਹਾਂ ਤਰ੍ਹਾਂ ਹੈ ਕਿ ਬਹੁਤ کریم ਕਰ ਝੋਟਿਆ ਹੋਇਆ ਮੁੰਡਾ। ਮਿਹਨਤ ਨਾਲ ਪ੍ਰਮਾਤਮਾ ਨੇ ਪ੍ਰਮਾਤਮਾ ਪਾਉਂਦਾ ਕਾਲ। ਇਹਨੂੰ ਮੈਂ ਕਹਿ ਰਹੀ ਕੱਲੀਆਂ ਫਿਲਮਾਂ ਨਹੀਂ ਕਰਦੀਆਂ ਜ਼ਿੰਦਗੀ ਚ ਜਿਹੜੀ ਲੋਕਾਂ ਦੀ ਜ਼ਿੰਦਗੀ ਬਦਲਦੀ ਵੀ ਹੈ ਤੇ ਇਹਨੇ ਮੇਰੀ ਗੱਲ ਮੰਨੀ ਕਿ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਮੈਂ ਜਲੰਧਰ ਐ ਫਰਮ ਤੋਂ ਜੀ ਸਾਰਾ ਬਹੁਤ ਜ਼ਿਆਦਾ ਪਿਆਰ ਅੱਜ ਮੈਂ ਉਸ ਮੁੰਡੇ ਦੇ ਘਰੇ ਜਾ ਕੇ ਆਇਆ ਜਿਹੜਾ ਮੁੰਡਾ ਕੱਲ ਜਿਹੜਾ ਪੁਲਿਸ ਵਾਲਾ ਮੁੰਡਾ ਮਾਰੇ ਗਿਆ ਸੀਗਾ ਅਮਰਤਪਾਲ ਜੀ ਜੀ ਖਸ਼ਿਆਰ ਕੋਲ ਗਿਆ ਪਿੰਡ ਤੇ ਸੂਈ ਕੋਲ ਜੀ ਕੋਲ ਨਾ ਜਨਤਰ ਆ ਗਿਆ ਜੀ ਕਰਨਜੀਤ ਦਾ ਫੋਨ ਆਇਆ ਲੱਗਾ ਮੈਂ ਕਹ ਲੈਣਾ ਤੇ ਜੱਤੋਂ ਵਾਲੇ ਚੱਕਦੇ ਹੋ ਫਿਰ ਆਵਾਜ਼ ਵੀ ਪਾ ਦੀ ਜਿੰਦਾਬਾਦ ਪੁਕਾਰ ਦੀ ਜਿੰਦਾਬਾਦ ਇਹ ਕੌਣ ਹੈ ਬੋਲਾ ਸ਼ਕਤੀ ਇੱਕ ਮਿੰਟ ਇੱਕ ਮਿੰਟ ਜੀ ਕਹਿੰਦੇ ਇਹ ਮੈਲਾ ਸ਼ਕਤੀ ਕੌਣ ਹੈ ਦੱਸ ਦਿਓ ਜੀ ਇਹ ਭੈਣ ਦੀ ਦੱਸਦੇ ਤੁਸੀਂ ਸੀਮਰਾਨੀ ਜ਼ਿਲ੍ਹਾ ਜੁਆਇੰਟ ਸੈਕਟਰੀ ਹਲਕਾ ਫੀਡ ਕਰਤੋ ਜੀ ਸੀਮਰਾਨੀ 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 ਜ਼ਿਲ੍ਹਾ ਫੀਡ ਕਰਤੋ ਆ ਮੈਂ ਜਾਣਦਾ ਜਾਣਦਾ ਮੈਂ ਜਾਣਦਾ ਕੀ ਬਾਤ ਵਾ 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 ਤੁਹਾਡੀ ਇੱਟ ਰੱਖਿਆ ਨੀ ਜੀ ਤੁਸੀਂ ਨਾਲ ਆ ਭਾਡੇ ਪਾਗੂ ਆ ਤੇ ਇੰਕਾਰਾਂਗੇ ਤੇ ਬਸ ਹੁਣ ਇੱਕ ਪਾਤ ਮੈਂ ਆਉਂਗਾ ਜੀ ਕੰਮ ਜੀ ਦਾ ਜੀ ਜੀ ਜਿੰਨੀ ਤਰੀਕ ਨੂੰ ਕਹੇਗਾ ਇਹ ਕਹਿਣਗੇ ਨਾ ਜੀ ਜੀ ਐਨੀ ਤਰੀਕ ਨੂੰ ਜੈਤੋ ਕਿਆ ਬਾਤ ਮੈਂ ਇੱਥੇ ਸੋ ਮਚ ਮੋਲਕ ਨੇ ਵੀ ਬਹੁਤ ਸੋਨਾ ਕੰਮ ਕੀਤਾ ਹੈ ਤੇ ਜਿੱਥੇ ਮਰਜੀ ਟਾ ਦਿਓ ਜੀ ਜੀ ਹਨਾ ਜਿੰਨੀ ਤਰੀਕ ਨੂੰ ਕਹਿਣਗੇ ਮੈਂ ਆ ਜਾਣਾ ਥੈਂਕ ਯੂ ਜੀ ਥੈਂਕ ਯੂ ਸੋ ਮਚ ਜਿੰਦਾਬਾਦ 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 ਥੈਂਕ ਯੂ ਮਾਨ ਸਾਹਿਬ ਧੰਨਵਾਦ ਜੀ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਜੀ ਥੈਂਕ ਯੂ ਜੀ ਥੈਂਕ ਯੂ ਸੋ ਮਚ ਥੈਂਕ ਯੂ ਥੈਂਕ ਯੂ ਸਤਿ ਸ਼੍ਰੀ ਸਤਿ ਸ਼੍ਰੀ